Gurdaspur ਦੇ ਕਸਬਾ ਪੁਰਾਣਾ ਸ਼ਾਲਾ ਵਿੱਚ shiv seena ਆਗੂ ਕਤਲ ਮਾਮਲੇ 'ਚ ਪੁਲਿਸ ਨੇ ਕਾਮਯਾਬੀ ਹਾਸਲ ਕਰਦਿਆਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਨ੍ਹਾਂ ਦੋਸ਼ੀਆਂ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਫੜੇ ਗਏ ਮੁਲਜ਼ਮਾਂ ਵਿੱਚ ਮੁੱਖ ਦੋਸ਼ੀ ਰਾਕੇਸ਼ ਮਸੀਹ ਉਰਫ ਗੇਸੀ ਨੇ shiv seena ਆਗੂ ਅਜੇ ਸਲਾਰੀਆ ਤੇ ਦੋ ਫਾਇਰ ਕੀਤੇ ਸਨ। ਇਸ ਮਾਮਲੇ ਵਿੱਚ ਦੋ ਦੋਸ਼ੀ ਪਹਿਲਾਂ ਹੀ ਅਦਾਲਤ ਵਿੱਚ ਆਤਮ ਸਮਰਪਣ ਕਰ ਚੁੱਕੇ ਨੇ ਅਤੇ ਇੱਕ ਮੁਲਜ਼ਮ ਹਾਲੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਗੁਰਦਾਸਪੁਰ ਦੇ ਐਸਐਸਪੀ ਸਵਰਨਦੀਪ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਸੀ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਸਨ। ਪੁਲਿਸ ਵੱਲੋਂ ਮੁਲਜ਼ਮਾਂ ਕੋਲੋਂ ਇੱਕ ਦੇਸੀ ਅਤੇ ਇੱਕ ਵਿਦੇਸ਼ੀ ਪਿਸਟਲ, ਇੱਕ ਦਾਤਰ ਅਤੇ ਚਾਰ ਜਿਉਂਦੇ ਰੌਂਦ ਬਰਾਮਦ ਕੀਤੇ ਗਏ ਨੇ।
ਹਾਂਜੀ, ਪੰਜ ਤਰੀਕ ਨੂੰ ਆਪਣੇ ਸ਼ਾਮੀ ਪੁਰਾਣੇ ਸ਼ਾਲੇ ਤਕਰੀਬਨ ਸਾਢੇ ਛੇ ਵਜੇ ਇੱਕ ਸ਼ੂਟ ਆਊਟ ਹੋਇਆ ਸੀ, ਜਿਸ 'ਚ ਅਜੇ ਸਲਾਰੀਆ ਨੂੰ ਚਾਰ ਬੰਦਿਆਂ ਨੇ ਜਿਹੜਾ ਹੈਗਾ ਅਟੈਕ ਕਰਕੇ ਉਹਨੂੰ ਗੋਲੀ ਮਾਰ ਕੇ, ਜਿਹਦੇ ਬਾਅਦ 'ਚ ਉਹਦੀ ਡੈਥ ਹੋ ਗਈ ਸੀਗੀ। ਉਹਦੀ ਤਫਤੀਸ਼ ਅਸੀਂ ਜਿਹੜਾ ਹੈਗਾ ਉਹਨਾਂ ਨੇ ਪਰਚਾ ਜਿਹੜਾ ਕਰਾਇਆ ਸੀ ਪੰਜ ਬੰਦਿਆਂ ਤੇ ਕਰਾਇਆ ਸੀਗਾ। ਤਫਤੀਸ਼ ਦੌਰਾਨ ਜਿਹੜਾ ਇੱਕ ਨਾਂ ਹੈਗਾ ਉਹ ਉਹਨਾਂ ਨੇ ਦੋ ਵਾਰ ਲਿਖਾ ਦਿੱਤਾ ਸੀਗਾ, ਜਿਹੜਾ ਦੀਪਾ ਔਰ ਗੇਸ਼ੀ, ਉਹ ਸੇਮ ਪਰਸਨ ਹੈਗਾ। ਇਹਦੇ 'ਚ ਅਸੀਂ ਤਿੰਨ ਬੰਦੇ ਜਿਹੜੇ ਮੌਕੇ 'ਤੇ ਸੀਗੇ ਉਹ ਅਸੀਂ ਅਰੈਸਟ ਕਰ ਲਏ ਹੈਗੇ। ਇੱਕ ਬੰਦਾ ਇਹਦੇ 'ਚ ਰਹਿੰਦਾ, ਉਹਨੂੰ ਵੀ ਅਸੀਂ ਜਲਦੀ ਕਰ ਲਾਂਗੇ। ਔਰ ਜਿਹੜਾ ਵੈਪਨ ਯੂਜ਼ ਕੀਤਾ ਸੀ ਇਹਨਾਂ ਨੇ ਆਪਣੇ ਕੰਟਰੀ ਮੇਡ ਬੱਤੀ bore pistol with live cartridges ਦੋ, ਅਸੀਂ ਉਹ ਵੀ ਰਿਕਵਰ ਕਰ ਲਿਆ ਹੈਗਾ। ਦੋ ਅਕਿਊਜ਼ ਜਿਹੜੇ ਹੈਗੇ ਉਹ ਸਰੈਂਡਰ ਕਰ ਗਏ ਸੀ ਕੋਰਟ 'ਚ। ਇੱਕ ਨੂੰ ਅਸੀਂ ਪਰਸੋਂ ਜਿਹੜਾ ਹੈਗਾ ਪਾਣੀਪਤ ਏਰੀਆ 'ਚ ਸਾਨੂੰ ਕੋਈ ਟਿਪ ਆਫ ਮਿਲੀ ਸੀਗੀ, ਉੱਥੋਂ ਅਸੀਂ ਆਪਣੇ ਰੇਡ ਪਾਰਟੀਜ਼ ਭੇਜ ਕੇ ਦੋ ਡੀਐਸਪੀ ਸੁਪਰਵਿਜ਼ਨ 'ਚ ਉੱਥੇ ਲੋਕਲ ਪੁਲਿਸ ਦੀ ਹੈਲਪ ਲੈ ਕੇ ਅਸੀਂ ਉਹਨੂੰ ਅਰੈਸਟ ਕਰਕੇ ਲੈ ਆਂਦਾ ਹੈਗਾ ਜੀ। ਇਹ ਜਿਹੜੇ ਬੰਦੇ ਹੈਗੇ ਇਹਨਾਂ ਤੇ ਪਿਛਲੀ ਹਿਸਟਰੀ ਵੀ ਜਿਹੜੀ ਕਿ ਪਾਸਟ ਹਿਸਟਰੀ ਆ, ਉੱਤੇ ਵੀ ਇਹਨਾਂ ਦੇ ਮੁਕੱਦਮੇ ਦਰਜ ਹੈਗੇ ਆ ਔਰ ਦੋ ਤਿੰਨ ਮੁਕੱਦਮੇ ਜੀ ਪੀਓ ਵੀ ਹੈਗੇ ਆ, ਮੁਕੱਦਮੇ ਪਠਾਨਕੋਟ ਦੇ ਵੀ ਹੈਗੇ ਆ, ਸਾਡੇ ਗੁਰਦਾਸਪੁਰ ਦੇ ਵੀ ਹੈਗੇ ਆ ਤੇ ਐਸਐਸਓਸੀ ਅੰਮ੍ਰਿਤਸਰ ਦੇ ਵੀ ਮੁਕੱਦਮੇ ਹੈਗੇ ਆ। ਇਹ ਤਫਤੀਸ਼ ਜਿਹੜੀ ਹੈਗੀ ਇਹ ਚੱਲ ਰਹੀ ਹੈਗੀ ਆ। ਇੱਕ ਦੋਸ਼ੀ ਰਹਿੰਦਾ ਹੈਗਾ ਤੇ ਬਾਕੀ ਜਿਹੜੇ ਇਹਨਾਂ ਨੇ ਮੋਟਰਸਾਈਕਲਸ ਵਗੈਰਾ ਜਿਹੜੇ ਯੂਜ਼ ਕੀਤੇ ਹੈਗੇ ਆ ਆਪਣੇ crime ਵਿੱਚ, ਉਹ ਵੀ ਅਸੀਂ ਰਿਕਵਰ ਕਰ ਲਏ ਆ। ਦੋ ਦਾਤਰ ਜਿਹੜੇ ਹੈਗੇ ਆ ਉਹ ਵੀ ਅਸੀਂ ਰਿਕਵਰ ਕਰ ਲਏ ਇਹਦੇ 'ਚ। ਕਤਲ ਦਾ ਕਾਰਨ ਇਹ 'ਚ ਜਿਹੜਾ ਹੈਗਾ ਟੋਟਲ ਪਰਸਨਲ ਐਨੀਮਿਟੀ ਜਿਹੜੀ ਇਹਨਾਂ ਦੀ ਹੁੰਦੀ ਹੈਗੀ ਆ, ਜਿਵੇਂ ਮੁੰਡਿਆਂ ਦੀ ਈਗੋ ਕਲੈਸ਼ ਵਗੈਰਾ ਹੁੰਦਾ, ਕੋਈ ਲੜਕੀ ਲੜਕੀ ਦੀ ਗੱਲ ਵੀ ਸਾਹਮਣੇ ਆਈ ਹੈ ਤਫਤੀਸ਼। ਬਟ ਇਹ ਬੜਾ ਕਲੀਅਰ ਮੈਂ ਦੱਸਣਾ ਚਾਹੂੰਗਾ ਕਿ ਇਸ crime ਵਿੱਚ ਇਹਦਾ ਕੋਈ ਟੈਰਰਿਸਟ crime ਜਾਂ ਕਮਿਊਨਲ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਹ ਟੋਟਲ ਪਰਸਨਲ ਐਨੀਮਿਟੀ ਹੈਗੀ ਇਹਨਾਂ ਦੀ। ਮੁੱਖ ਦੋਸ਼ੀ ਜਿਹਨੇ ਫਾਇਰ ਕੀਤਾ ਹੈਗਾ ਉਹ ਰਕੇਸ਼ ਸੀਗਾ ਉਰਫ ਗੇਸ਼ੀ ਉਰਫ ਦੀਪਾ, ਉਹ ਅਸੀਂ ਅਰੈਸਟ ਕਰ ਲਿਆ with weapon and two live cartridges. ਇਹ ਤਫਤੀਸ਼ ਚੱਲ ਰਹੀ ਹੈ, ਥੋੜ੍ਹੀ ਜਿਹੀ ਗੱਲ ਆਈ ਹੈ ਸਾਹਮਣੇ। ਬਾਕੀ ਇਹਨਾਂ ਦੇ ਪਰਸਨਲ ਐਨੀਮਿਟੀ ਸੀਗੇ। ਇਸ ਇਨਸੀਡੈਂਟ ਤੋਂ ਪਹਿਲਾਂ ਵੀ ਇੱਕ ਦੋ ਦਿਨ ਪਹਿਲਾਂ ਵੀ ਇਹਨਾਂ ਦੀ ਖਹਿਬਾਜੀ ਹੋਈ ਸੀਗੀ, ਜਿਸ 'ਚ ਮਤਲਬ ਇਹਨਾਂ ਨੇ ਮਤਲਬ ਆਪਸ ਵਿੱਚ ਇੱਕ ਦੂਜੇ ਨੂੰ ਥ੍ਰੈਟ ਕੀਤਾ ਸੀਗਾ, ਲੇਕਿਨ ਨੈਕਸਟ ਡੇ ਇਹਨਾਂ ਨੇ ਆਹ ਰਿਜ਼ਲਟ ਦੇ ਦਿੱਤਾ, ਜਿਹੜਾ ਆਹ ਅੰਜਾਮ ਦਿੱਤਾ ਇਨਸੀਡੈਂਟ ਦਾ। Thank you ਜੀ।
ਪੁਲਿਸ ਅਨੁਸਾਰ ਇਹ ਸਾਰਾ ਮਾਮਲਾ ਆਪਸੀ ਰੰਜਿਸ਼ ਦਾ ਹੈ, ਜਿਸ ਦੇ ਚੱਲਦੇ ਮੁਲਜ਼ਮਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਖੈਰ, ਪੁਲਿਸ ਵੱਲੋਂ ਮੁਲਜ਼ਮਾਂ ਨੂੰ ਫੜਨ ਵਿੱਚ ਆਪਣੀ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ, ਪਰ ਅਸਲ ਕਾਮਯਾਬੀ ਤਾਂ ਉਹੀ ਹੈ ਜੋ ਵਾਰਦਾਤਾਂ ਹੋਣ ਤੋਂ ਰੋਕੀਆਂ ਜਾ ਸਕਣ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।